ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਿਹੜੇ ਵਰਨੇਬਲ ਏਰੀਆਜ਼ ਨੂੰ ਆਇਡੈਂਟੀਫਾਈ ਕੀਤਾ ਹੈ ਔਰ ਉਸ ਤੋਂ ਇਲਾਵਾ ਅਸੀਂ ਉਹਨਾਂ ਦੇ ਵਿੱਚ ਰੋਜ਼ ਕੌਨਫੀਡੈਂਸ ਬਿਲਡਿੰਗ ਮੀਜਰ ਕਰ ਰਹੇ ਹਾਂ ਪੈਰਾਮਿਲਟਰੀ ਫੋਰਸ ਦੀ ਕੰਪਨੀ ਸੀਆਰਪੀਐਫ ਦੀ ਸਾਡੇ ਕੋਲ ਆਈ ਹੋਈ ਹੈ ਸਾਡੇ ਸੀਨੀਅਰ ਆਫਿਸਰ ਸਾਰੇ ਉਹਨਾਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ ਕੌਨਫੀਡੈਂਸ ਬਿਲਡਿੰਗ ਮੀਜਰ ਉਸ ਏਗ ਵਰਨੇਬਲ ਏਰੀਆਜ਼ ਚ ਕਰ ਰਹੇ ਰੈਗੂਲਰਲੀ ਇਸ ਤੋਂ ਇਲਾਵਾ ਵੀਜ਼ਿਬਿਲਟੀ ਚੈਕਿੰਗ ਔਰ ਪ੍ਰੀਵੈਂਟਿਵ ਐਕਸ਼ਨ ਜਿਹੜਾ ਅਸੀਂ ਟ੍ਰਬਲ ਮੇਕਰਜ਼ ਦੀ ਲਿਸਟ ਬਣਾਈ ਹੈ ਜਿਹੜੇ ਬੰਦੇ ਕੇ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦੇ ਆਪਣੇ ਏਰੀਆ ਚ ਉਹਨਾਂ ਦੇ ਖਿਲਾਫ ਪ੍ਰੋਵੈਂਸ਼ਨ ਜਿਹੜੀ ਹੈ ਚੱਲ ਰਹੀ ਹੈ ਪ੍ਰੀਵੈਂਟਿਵ ਐਕਸ਼ਨ ਦੇ ਥਰੂ ਬਾਉਂਡ ਡਾਊਨ ਕਰਾਈ ਜਾ ਰਹੇ ਹੈ ہتھیار ਤਕੀਬਨ 51% ਜੇ ਕੱਲ ਰਾਤ ਤੱਕ ਮੈਂ ਦੇਖਾਂ 51% ਅਸੀਂ ਕਰਾ ਚੁੱਕੇ ਹਾਂ ਔਰ ਉਹਦੇ ਨਾਲ ਕੁਝ ਜਿਹੜੀਆਂ ਸਕਰੀਨਿੰਗ ਕਮੇਟੀ ਦੇ ਵਿੱਚ ਐਪਲੀਕੇਸ਼ਨਸ ਪੈਂਡਿੰਗ ਨੇ ਜਿਹੜੇ ਬੰਦਿਆਂ ਨੂੰ ਥ੍ਰੈਟ ਹੈ ਉਹ ਤਾਂ ਉਹ ਵੀ ਅਜੇ ਕਾਊਂਟ ਨਹੀਂ ਕੀਤੇ ਸਿਰਫ ਬੇਅਰ ਜਿਹੜੀ ਹੈ ਉਹ ਕਾਊਂਟਿੰਗ ਹੈ ਉਸ ਤੋਂ ਇਲਾਵਾ ਤੁਸੀਂ ਦੇਖਿਆ ਆਰਮਜ਼ ਐਕਸਾਈਜ਼ ਐਕਟ ਦੇ ਜਿਹੜੀ ਐਨਡੀਪੀਐਸ ਐਕਟ ਦੀਆਂ ਰਿਕਵਰੀਆਂ ਸਾਡੇ ਚੱਲ ਰਹੀਆਂ ਸਪੈਸ਼ਲੀ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਵੀ ਤੁਸੀਂ ਦੇਖਿਆ ਪਿੱਛੇ ਜਿਹੜੀ ਵੀ ਅਸੀਂ ਸਪੈਸ਼ਲ ਆਪਰੇਸ਼ਨ ਚ ਕੀਤਾ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਚੱਲਦੀਆਂ ਰਹਿਣਗੀਆਂ ਸਪੈਸ਼ਲ ਆਪਰੇਸ਼ਨਸ ਔਰ ਮੈਂ ਬਿਲਕੁਲ ਇਸ ਬਾਰੇ ਵਿੱਚ ਵਿਸ਼ਵਾਸ ਦੁਆਣਾ ਪਬਲਿਕ ਨੂੰ ਤੁਹਾਡੇ ਰਾਹੀਂ ਕਿ ਬੜਾ ਫ੍ਰੀ ਫ੍ਰੀ ਤੇ ਫੇਅਰ ਪੋਲ ਹੋਏਗੀ ਔਰ ਅਸੀਂ ਵਚਨਬੱਧਾ ਕਿ ਪੀਸ ਐਂਡ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕੀਤਾ ਜਾਊਗਾ ਉਸੇ ਸਬੰਧ ਚ ਅੱਜ ਇੱਕ ਫਲੈਗ ਮਾਰਚ ਕੀਤਾ ਉਹ ਚ ਪੈਰਾ ਮਿਲਟਰੀ ਹੈ ਜਾਂ ਹੋਰ ਜਿਹੜੇ ਸਾਰੇ ਆਫੀਸਰਸ ਨੇ ਔਰ ਸਾਡੇ ਸੀਨੀਅਰ ਆਫੀਸਰ ਸਾਰੇ ਸੋ ਥੈਟ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਾਂਦਾ ਕਿ ਇੰਨੀ ਫੋਰਸ ਸਾਡੀ ਪ੍ਰੋਟੈਕਸ਼ਨ ਵਾਸਤੇ ਸਰ ਕੁਝ ਦਿਨ ਪਹਿਲਾਂ ਇਹ ਪੈਰਾ ਮਿਲਟਰੀ ਦੀ ਇੱਕ ਕੰਪਨੀ ਹੈ ਜੀ ਆਪਣੇ ਕੋਲ ਉਹ ਸਾਰੀ ਇੱਥੇ ਆਈ ਸਰ ਹੋਰ ਵੀ ਕੰਪਨੀਆਂ ਮੰਗਾਈ ਜਾਣਗੇ ਸੁਰੱਖਿਆ ਦੇ ਮੱਦੇਨਜ਼ਰ ਉਹ ਤਾਂ ਆਉਣਗੇ ਜੀ ਅਜੇ ਕੋਈ ਪੰਜਾਬ ਦੀ ਇਲੈਕਸ਼ਨ ਹੈ ਜੇ ਲੇਟ ਹੈ ਪਹਿਲਾਂ ਇੱਕ ਇੱਕ ਕੰਪਨੀ ਜਿਹੜੀ ਆਈ ਹੈ ਉਹ ਇਸੇ ਕਰਕੇ ਆ ਕਿ ਕੌਨਫੀਡੈਂਸ ਬਿਲਡਿੰਗ ਮੇਜਰ ਦੇ ਵਿੱਚ ਉਹਨਾਂ ਨੂੰ ਆਪਰੇਸ਼ਨਲੀ ਸੀ ਯੂਜ਼ ਕਰਾ ਰਹੇ ਆ ਸਰ ਲਗਾਤਾਰ ਨਾਟੇ ਬੰਦੀ ਹੈ ਜੀ ਸਿਕਿਉਰਟੀ ਨੂੰ ਲੈ ਕੇ ਸੀਸੀਟੀਵੀ ਕੈਮਰੇ ਆ ਸਰ ਇਹ ਅਲੱਗ ਏਰੀਏ ਚ ਫਲੈਗਮਾਰਚ ਆਲਰੇਡੀ ਅਸੀਂ ਗੇਟ ਕੀ ਮਾ ਏਰੀਏ ਤੇ ਹੋਰ ਏਰੀਏ ਚ ਕਰਕੇ ਆਏ ਆ ਮੈਂ ਇੱਥੋਂ ਇਹਨਾਂ ਨੂੰ ਜੁਆਇਨ ਕੀਤਾ ਹਾਲ ਬਾਜ਼ਾਰ ਕਿਉਂਕਿ ਇੱਕ ਮੇਨ ਏਰੀਆ ਆਪਣਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਰਿਕਵੈਸਟ ਇਸੇ ਕਰਕੇ ਕੀਤੀ ਸੀ ਇੱਥੋਂ ਅਸੀਂ ਇੱਕ ਬੜਾ ਅੱਛਾ ਮੈਸੇਜ ਜਾਂਦਾ ਉਹ ਇੱਥੋਂ ਇਸ ਬਲੈਂਕ ਪਾਦ ਚ ਅੱਗੇ ਵੀ ਜਿਹੜਾ ਜ਼ੋਨ 3 ਦੇ ਵਿੱਚ ਮਕਬੂਲਪੁਰਾ ਵਗੈਰਾ ਏਰੀਆ ਚ ਉੱਥੇ ਵੀ ਕੱਢ ਜਾਏ ਗੋਲਡਨ ਗੇਟ ਤੇ ਕੁਝ ਦਿਨ ਪਹਿਲਾਂ ਚੈਕਿੰਗ ਕੀਤੀ ਗਈ ਗੱਡੀਆਂ ਦੇ ਵਿੱਚ ਪੈਸੇ ਮਿਲੇ ਲੱਖ ਰੁਪਈਆ ਮਿਲਿਆ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਇਲੈਕਸ਼ਨ ਲੱਗੇ ਨੇ ਤੇ ਗੱਡੀਆਂ ਦੇ ਵਿੱਚ ਲੱਖ ਰੁਪਈਆ ਲਾ ਕੇ ਘੁੰਮਦੇ ਪਏ ਨੇ ਇਹ ਕੋਈ 10 ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਇਗਨੋਰੈਂਸ ਆਫ ਲਾ ਜਿਹੜਾ ਕਾਨੂੰਨ ਦੀ ਇਗਨੋਰੈਂਸ ਹਣੀ ਕੋਈ ਬਚਤ ਨਹੀਂ ਹੈ ਕੋਈ ਡਿਫੈਂਸ ਨਹੀਂ ਹੈ ਸੋ ਫਲਾਈਂਗ ਸਕਵਾਡਸ ਆਲਰੇਡੀ ਇਨ ਪਲੇਸ ਨੇ ਸਟੈਟਿਕ ਟੀਮਾਂ ਨੋਟੀਫਿਕੇਸ਼ਨ ਵੇਲੇ ਹੋਣਗੀਆਂ ਤਿੰਨ ਪਰ ਕਨਸਿਸਟੈਂਸੀ ਫਲਾਈਂਗ ਸਕਵਾਡਸ ਬਣਾਈਆਂ ਗਈਆਂ ਔਰ ਉਹ ਸਾਰੀਆਂ ਇਸ ਵੇਲੇ ਫੰਕਸ਼ਨਲ ਨੇ ਡੀਸੀ ਸਾਹਿਬ ਨਾਲ ਪਿੱਛੇ ਅਸੀਂ ਕੋ ਜੁਆਇੰਟ ਮੀਟਿੰਗ ਕੀਤੀ ਸੀ ਤਾਂ ਉਹਨਾਂ ਦੇ ਪੁਆਇੰਟਸ ਵੀ ਅਸੀਂ ਮقرਰ ਕੀਤੇ ਨੇ ਸੋ ਦੈਟ ਉਹ ਏਰੀਆ ਚ ਡੋਮਿਨੇਟ ਕਰਨ ਔਰ ਸਭ ਦੇ ਵਿੱਚ ਵੀਡੀਓਗ੍ਰਾਫੀ ਦਾ ਪ੍ਰਵੀਜ਼ਨ ਹੈਗਾ ਔਰ ਚੈਕਿੰਗ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਉਹ ਜੀ ਇਤਰਾਜੋਗ ਸਮਗਰੀ ਮਿਲਦੀ ਹੈ ਜਾਂ ਕੈਸ਼ ਮਿਲਦਾ ਅਸੀਂ ਕਨਸਰਨਡ ਡਿਪਾਰਟਮੈਂਟ ਨੂੰ ਥਰੂ ਫਲਾਈਂਗ ਸਕਵਡ ਉਹ ਕਨਵੇ ਕਰਦੇ ਆ ਸੋ ਥੈਟ ਉਹਦੀ ਟ੍ਰਾਂਸਪੇਰੈਂਸੀ ਵੀ ਰਹੇ ਤੇ ਪੂਰਾ ਐਕਸ਼ਨ ਵੀ ਹੋ